ਇੱਕ ਮੈਂ ਡੀਐਸਪੀ ਸੀਗਾ ਮੁਕਤਸਰ।
ਹਾਂਜੀ।
ਉੱਥੇ ਇੱਕ ਥਾਂਦੇ ਵਾਲਾ ਪਿੰਡ ਹੈ, ਉੱਥੇ ਨਾ ਸੂਆ ਪੈਂਦਾ, ਸੂਏ ਦੇ ਨਾਲ ਇੱਕ ਉਜਾੜ ਜਿਹੀ ਜਗ੍ਹਾ ਹੈਗੀ ਇੱਥੇ ਤੇ ਜਿਵੇਂ ਉਹ ਸਰ ਬੂਟੇ ਜੋਗੇ ਹੁੰਦੇ ਨੇ ਕਾਫੀ ਹੈ ਨਾ, ਤੇ ਉਹਦੇ ਵਿੱਚ ਇੱਕ ਲਾਸ਼ ਮਿਲੀ। ਤੀਹ ਬੱਤੀ ਸਾਲ ਦਾ ਮੁੰਡਾ ਸੀਗਾ ਮੁੰਡਾ, ਤੇ ਉਹਦਾ ਕਲੱਚ ਵਾਇਰ ਨਾਲ ਗਲ ਘੁੱਟਿਆ ਹੋਇਆ ਸੀਗਾ, ਹਨਾ।
ਅੱਛਾ, ਕਲੱਚ ਦੀ ਮੋਟਰਸਾਈਕਲ ਦੀ?
ਮੋਟਰਸਾਈਕਲ ਦੀ, ਸਕੂਟਰ ਦੀ, ਸਕੂਟਰ ਦੀ ਕਲੱਚ ਹੁੰਦੀ ਹੈ, ਸਕੂਟਰ ਦੀ ਨਾ ਕਲੱਚ ਵਾਇਰ ਹੁੰਦੀ ਹੈ, ਲੋਹੇ ਦੀ ਹੁੰਦੀ ਹੈ ਉਹ।
ਸਕੂਟਰ ਜਾਂ ਸਕੂਟਰ ਦੀ ਕਲੱਚ। ਅੱਛਾ। ਅੱਛਾ।
ਚਲੋ ਜੀ, ਅਸੀਂ ਉਹ ਬੰਦਾ ਗਏ ਜੀ, ਬੰਦਾ ਆਇਡੈਂਟੀਫਾਈ ਹੋ ਗਿਆ, ਪਿੰਡ ਦੇ ਮੁੰਡਾ ਸੀਗਾ, ਕੱਲਾ ਕੱਲਾ ਮੁੰਡਾ ਸੀਗਾ ਤੇ ਚੰਗੀ ਮਤਲਬ ਪੰਦਰਾਂ ਵੀਹ ਕਿੱਲੇ ਜ਼ਮੀਨ ਸੀਗੀ।
ਹੂੰ ਹੂੰ।
ਪਰ ਬੰਦਾ ਉਹ ਐਡਾ ਸ਼ਰੀਫ ਹੀ, ਉਹਨੇ ਕਦੇ ਕੁੱਤੇ ਦੇ ਸੋਟੀ ਵੀ ਨਹੀਂ ਮਾਰੀ, ਇੰਨਾ ਸ਼ਰੀਫ ਬੰਦਾ ਵੀ ਕੋਈ ਰੀਜ਼ਨ ਜਿਵੇਂ ਆਪਾਂ ਹੁੰਦਾ ਨਾ ਕਿ ਕੋਈ ਉਹ ਪੁਰਾਣਾ ਬਣਿਆ ਹੋਇਆ ਜ਼ਰ ਜ਼ੋਰੂ ਗੁਲਾ ਜ਼ਰ ਜ਼ੋਰੂ ਜ਼ਮੀਨ ਵਾਲਾ ਵੀ ਕੀ ਰੀਜ਼ਨ ਹੋ ਸਕਦਾ, ਕਿਉਂਕਿ ਜਦੋਂ ਕ੍ਰਾਈਮ ਹੁੰਦਾ ਸਭ ਤੋਂ ਪਹਿਲਾਂ ਆਪਾਂ ਮੋਟਿਵ ਦੇਖਦੇ ਹਾਂ ਵੀ ਕੀ ਹੈ, ਮੋਟਿਵ ਕੀ ਹੈ ਇਹਦੇ ਵਿੱਚ, ਜਿਹੜਾ ਕੋਈ ਵੀ ਅਨਟ੍ਰੇਸ ਕ੍ਰਾਈਮ ਹੈ ਤਾਂ ਉਹਦੇ 'ਚ ਨਾ ਕੋਈ ਮਤਲਬ ਕੋਈ ਸਾਨੂੰ ਕੋਈ ਸਮਝ ਨਾ ਆਵੇ ਇਸ ਗੱਲ ਦੀ।
ਹਾਂ, ਉਹ ਕੋਈ ਉਹਦੇ ਤੇ ਲਾਗੂ ਨਾ ਹੋਵੇ। ਹੂੰ ਹੂੰ
ਚਲੋ ਜੀ, ਉਹ ਅਸੀਂ ਪੋਸਟਮਾਰਟਮ ਤੇ ਪੋਸਟਮਾਰਟਮ ਵਾਸਤੇ ਭੇਜਤੀ ਲਾਸ਼ ਤੇ ਮੈਂ ਉਹਦੇ ਘਰੇ ਗਿਆ, ਘਰੇ ਚੀਕ ਚਿਹਾੜਾ ਪਿਆ ਹੋਇਆ ਤੇ ਬੜੇ ਇਨੋਸੈਂਟ ਵਿਚਾਰੇ ਦੇ ਮਾਂ ਪਿਓ ਹਨਾ।
ਹੂੰ
ਤੇ ਉਹਦੀ ਵਾਈਫ ਨੂੰ ਮੈਂ ਜਦੋਂ ਮੈਂ ਕਿਹਾ ਚਲੋ ਮਾੜਾ ਮੋਟਾ ਪੁੱਛਦੇ ਹਾਂ, ਹੁਣ ਗੱਲ ਤਾਂ ਤਾਂ ਹੀ ਰਾਹ ਪਊਗੀ, ਘਰੋਂ ਘਰੋਂ ਪਤਾ ਲੱਗੂਗਾ ਵੀ ਕੀ ਬੈਕਗਰਾਉਂਡ ਆ, ਕਿਸੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ, ਹੋਰ ਤਾਂ ਨਹੀਂ। ਤਾਂ ਮੁੰਡਾ ਵਿਚਾਰਾ ਦੇਸੀ ਜਿਹਾ ਸੀਗਾ, ਦਸ ਕਿ ਗਿਆਰਾਂ ਪੜ੍ਹਿਆ ਸੀਗਾ।
ਹੂੰ
ਤੇ ਜਦੋਂ ਉਹਦੀ ਵਾਈਫ ਆਈ ਨਾ, ਵਾਈਫ ਉਹਦੀ ਮਤਲਬ ਅਲਟਰਾ ਮਾਡਰਨ ਕਹਿੰਦੇ ਆਪਾਂ ਜਿਹਨੂੰ, ਤੇ ਖੂਬਸੂਰਤ ਵੀ ਸੀਗੀ ਵੈਸੇ ਉਹ ਹਨਾ।
ਹਾਂਜੀ।
ਤੇ ਮੈਨੂੰ ਇੱਕਦਮ ਮਨ 'ਚ ਸਟ੍ਰਾਈਕ ਜਿਹਾ ਕੀਤਾ, ਮੈਂ ਕਿਹਾ ਯਾਰ ਵੀ ਇਸ ਘਰ 'ਚ ਕੁੜੀ ਔਡ ਲੱਗਦੀ ਆ ਹਨਾ। ਉਹ ਕਨਵੈਂਟ ਸਕੂਲ 'ਚ ਪੜ੍ਹਾਉਂਦੀ ਸੀਗੀ ਉਹ, ਉਹ ਬੰਦਾ ਖੇਤੀਬਾੜੀ ਕਰਦਾ ਸੀ ਘਰ ਵਾਲਾ, ਘਰ ਵਾਲਾ ਉਹਦਾ ਹਨਾ।
ਹਾਂ, ਅੱਛਾ ਅੱਛਾ।
ਚਲੋ ਵੈਸੇ ਆਪਣੇ ਮਨ 'ਚ ਨਾ ਇੱਕ ਆਪਣੀ ਜਿਹੜੀ ਸਿਕਸ ਪੁਲਿਸ ਦੀ ਜਿਹੜੀ ਸਿਕਸ ਸੈਂਸ ਹੁੰਦੀ ਆ ਨਾ, ਉਹ ਬਹੁਤ ਸਟਰੋਂਗ ਹੁੰਦੀ ਆ।
ਨੈਚੁਰਲੀ ਜਦੋਂ ਪੁਲਿਸ ਵਾਲੀ ਥਿੰਕਿੰਗ ਹੈ ਤਾਂ ਆਪਾਂ ਨੂੰ ਹਾਂ ਉਸ ਪਾਸੇ ਸੋਚਣਾ। ਹਾਂ
ਮੈਂ ਦੇਖਿਆ ਮੇਰੀ ਕਦੇ ਗਲਤ ਨਹੀਂ ਹੋਈ ਉਹ ਕਦੇ ਵੀ ਕਿਸੇ ਵੀ ਕ੍ਰਾਈਮ ਦੇ ਵਿੱਚ ਹਨਾ।
ਹਾਂਜੀ ਹਾਂਜੀ।
ਮੈਂ ਚਲੋ ਮੈਂ ਉਸ ਵੇਲੇ ਟਾਈਮ ਹੀ ਨਹੀਂ ਸੀ ਇੰਨਾ ਕਿ ਉਹਨੂੰ ਮੈਂ ਕੋਈ ਇਹੋ ਜਿਹਾ ਕੁਐਸਚਨ ਕਰਦਾ। ਮੈਂ ਉਹਨੂੰ ਕਿਹਾ ਵੀ ਉਹਦਾ ਫੋਨ ਤੁਹਾਡਾ ਕਿੱਥੇ ਆ? ਕਹਿੰਦੇ ਜੀ ਮੇਰਾ ਫੋਨ ਤਾਂ ਅੰਦਰ ਪਿਆ। ਮੈਂ ਕਿਹਾ ਮਾੜਾ ਜਿਹਾ ਲਿਆਉਂਗੇ ਜਰਾ ਦੇਖ ਲਈਏ ਆਪਾਂ। ਨਾ ਜੀ ਉਹ ਚਲੋ ਜੀ ਅੰਦਰ, ਉਦੋਂ ਇਸ ਵੇਲੇ ਮਾਹੌਲ ਹੀ ਇਹੋ ਜਿਹਾ ਸੀਗਾ, ਉਹ ਨਾ ਲੈ ਕੇ ਆਈ ਫੋਨ। ਚਲੋ ਅਸੀਂ ਫਿਰ ਡਿਟੇਲਸ ਕਢਾਈਆਂ ਉਹਦੀਆਂ ਫੋਨ ਦੀਆਂ, ਸਾਰਿਆਂ ਦੀਆਂ ਲੈਂਦੇ ਆਪਾਂ ਡਿਟੇਲਸ ਉਦੋਂ ਨਾ। ਉਹ ਜਦੋਂ ਡਿਟੇਲ ਕਢਾਈਆਂ ਤਾਂ ਉਸ ਦੀਆਂ ਉਸ ਦੀ ਵਾਈਫ ਦੇ, ਮਰਨ ਵਾਲੇ ਦੀ ਵਾਈਫ ਦੇ ਇੱਕ ਨੰਬਰ ਤੋਂ ਰਾਤ ਦੇ ਦੋ ਵਜੇ, ਢਾਈ ਵਜੇ, ਦੋ ਘੰਟੇ, ਤਿੰਨ ਘੰਟੇ ਇੱਦਾਂ ਦੀਆਂ ਡਿਊਰੇਸ਼ਨ ਦੀਆਂ ਕਾਲ ਸੀਗੀਆਂ ਆਡ ਆਵਰਸ 'ਤੇ ਹੈ ਨਾ।
ਅੱਛਾ।
ਇਹ ਬੜਾ ਨੈਚੁਰਲੀ ਨੈਚੁਰਲੀ ਹੈ ਨਾ।
ਸ਼ੱਕ ਪੈਂਦਾ ਸੀ ਉਹਦਾ।
ਤੇ ਉਹ ਜਦੋਂ ਜਿਹੜਾ ਬੰਦਾ ਜਿਹਦੇ ਜਿਹਦੇ ਨਾਲ ਕਾਲ ਸੀਗੀਆਂ, ਉਹ ਅਸੀਂ ਪਤਾ ਕੀਤਾ ਤਾਂ ਉਹ ਸੀਗਾ ਮਰਨ ਵਾਲੇ ਦਾ ਸਗਾ ਭਾਣਜਾ, ਮਤਲਬ ਉਹਦੀ ਮਾਮੀ ਲੱਗਦੀ ਸੀ।
ਹੂੰ। ਅੱਛਾ।
ਮਾਮੀ ਭਾਣਜਾ ਆਪਸ 'ਚ ਗੱਲ ਕਰਨ ਦਾ ਕੋਈ ਤੁਕ ਹੀ ਨਹੀਂ ਬਣਦੀ ਇਸ ਵੇਲੇ ਹਨਾ।
ਗੱਲ ਕਰਦੇ ਸੀ।
ਉਹ ਜਦੋਂ ਬੰਦਾ ਦੇਖਿਆ ਅੱਗੇ ਤੇ ਬੰਦਾ ਮਿਸਿੰਗ, ਉਹ ਮੁੰਡਾ ਵੀ ਯੰਗ ਮੁੰਡਾ ਸੀਗਾ ਹਨਾ, ਕਬੱਡੀ ਦਾ ਪਲੇਅਰ ਸੀਗਾ ਉਹ।
ਹੂੰ
ਤੇ ਚਲੋ ਆਲਮੋਸਟ ਗੱਲ ਸਰਟਨ ਹੋ ਗਈ ਵੀ ਇਹ ਕੰਮ ਉਸੇ ਦਾ ਹੀ ਹੈ ਹਨਾ, ਮੁੰਡੇ ਦਾ। ਤੇ ਬਾਅਦ ਚ ਮੁੰਡਾ ਮਿਲ ਗਿਆ, ਫੜ ਲਿਆ ਸੀ, ਮੰਨ ਗਿਆ।
ਹੂੰ।
ਉਹ ਕਹਿੰਦਾ ਜੀ, ਕਹਿੰਦਾ ਕਹਿੰਦਾ ਜੀ ਮੈਂ ਇੱਥੇ ਨਾਨਕੀ ਆਪਦੇ ਆਇਆ ਸੀਗਾ ਤੇ ਮਾਮੀ ਨਾਲ ਮੇਰੇ ਰਿਲੇਸ਼ਨ ਹੋ ਗਿਆ ਹਨਾ ਆਪਦੀ ਨਾਲ।
ਹੂੰ। ਅੱਛਾ।
ਦੇਖੋ ਵੀ ਮਤਲਬ ਤਾਂ ਰਿਲੇਸ਼ਨ ਹੋਣ ਤੋਂ ਬਾਅਦ ਕਹਿੰਦਾ ਮੈਂ ਜਾਣਾ ਸੀਗਾ ਇੱਧਰ ਯੂ ਏ ਈ ਵਗੈਰਾ, ਸਾਊਦੀ ਅਰਬ ਵਗੈਰਾ ਹਨਾ ਜਾਣਾ ਸੀਗਾ, ਤੇ ਮੈਨੂੰ ਮੇਰੀ ਮਾਮੀ ਕਹਿੰਦੀ ਵੀ ਛੱਡ ਤੂੰ ਇੱਧਰ ਕੀ ਜਾਣਾ, ਆਪਾਂ ਯੂ ਐਸ ਏ ਸੈਟਲ ਹੋਵਾਂਗੇ।
ਹੂੰ। ਹੂੰ। ਹੂੰ।
ਤੇ ਮੈਨੂੰ ਕਹਿੰਦਾ ਜੀ ਬਸ ਇਹਨੇ ਐਸਾ ਹਿਪਨੋਟਾਈਜ਼ ਕੀਤਾ ਮਾਮੀ ਨੇ ਵੀ ਤੂੰ ਐਂ ਕਰ ਆਪਣੇ ਮਾਮੇ ਨੂੰ ਮਾਰ ਦੇ, ਤੇ ਉਦੋਂ ਬਾਅਦ ਆਪਾਂ ਵੀ ਜ਼ਮੀਨ ਹੈਗੀ ਦਸ ਪੰਦਰਾਂ ਕਿੱਲੇ, ਵੇਚ ਵੱਟ ਕੇ ਤੇ ਆਪਾਂ ਯੂ ਐਸ ਏ ਸੈਟਲ ਹੋਵਾਂਗੇ ਹਨਾ।
ਹੂੰ।
ਪਹਿਲਾਂ ਸਕੀਮ ਬਣੀ ਕਿ ਉਹਨਾਂ ਦੇ ਘਰੇ ਨਾ ਪਾਣੀ ਦੀ ਸਟੋਰੇਜ ਸੀਗੀ, ਸਟੋਰੇਜ ਵਾਸਤੇ ਵੱਡਾ ਡੱਗ ਜਿਹਾ ਬਣਾਇਆ ਹੋਇਆ ਸੀਗਾ, ਜਿਹੜਾ ਡਿੱਗੀ ਜਿਹੀ ਹੁੰਦੀ ਪਿੰਡਾਂ ਚ ਆਮ ਹੀ ਹੁੰਦੀ ਹੈ ਆਪਣੇ ਨਾ।
ਹਾਂ।
ਉਹ ਕਹਿੰਦੇ ਆਪਣਾ ਨੀਂਦ ਦੀਆਂ ਗੋਲੀਆਂ ਖਵਾ ਕੇ ਇਹਨੂੰ ਤੇ ਇਹ 'ਚ ਧੱਕਾ ਦੇ ਦਾਂਗੇ ਵਿੱਚ ਵੀ ਡੁੱਬ ਜਾਊਗਾ ਉਹ ਹਨਾ, ਜਿਵੇਂ ਜਿੰਨਾ ਮਾਈਂਡ ਹੁੰਦਾ ਉਵੇਂ।
ਹਾਂ। ਹਾਂ, ਜਿਵੇਂ
ਚਲੋ ਜੀ ਗੋਲੀਆਂ ਗਾਲੀਆਂ ਲਿਆਂਦੀਆਂ, ਉਹ ਕਿਤੇ ਗੱਲ ਜੀ ਬਣੀ ਨਾ, ਉਹਨੂੰ ਦੋ ਚਾਰ ਗੋਲੀਆਂ ਪਾਈਆਂ ਹੋਣੀਆਂ, ਉਹ ਉਹ ਵੀ ਪੈਗ ਪੁੱਗ ਲਾਉਂਦਾ ਸੀ, ਬੜਾ ਅਸਰ ਨਾ ਹੋਇਆ ਉਹਨੂੰ। ਉਹ ਸਕੀਮ ਵੀ ਵਿੱਚ ਰਹਿ ਗਈ। ਫਿਰ ਸਕੀਮ ਬਣਾਈ ਵੀ ਸਵੇਰੇ ਸੈਰ ਨੂੰ ਜਾਂਦਾ ਹੁੰਦਾ ਸਵੇਰੇ ਸਦੇਹਾ ਮਾਮਾ, ਤੇ ਇਹਨੂੰ ਕਾਰ ਥੱਲੇ ਦੇ ਕੇ ਮਾਰ ਦਾਂਗੇ।
ਹੂੰ।
ਉਹ ਵੀ ਗੱਲ ਨਾ ਬਣੀ।
ਹੂੰ।
ਚਲੋ ਅਖੀਰ ਨੂੰ ਉਹ ਲੇਡੀ ਜਿਹੜੀ ਮਾਮੀ ਸੀਗੀ ਉਹ ਤੰਗ ਆ ਗਈ, ਉਹ ਉਹਦੇ ਗਲ ਪੈ ਗਈ ਵੀ ਬਸ ਮੈਨੂੰ ਨਹੀਂ ਪਤਾ, ਇਹਨੂੰ ਇਹਨੂੰ ਜਾ ਕੇ ਤੂੰ ਜਿਵੇਂ ਮਰਜ਼ੀ ਖਤਮ ਕਰ ਇਹਨੂੰ ਹੈਨਾ।
ਹੂੰ।
ਚਲੋ ਅੱਛਾ ਇਹ ਗੱਲ ਨਾ ਤੁਹਾਨੂੰ ਮੈਂ ਦੱਸ ਰਿਹਾ, ਇੰਟਰੋਗੇਸ਼ਨ ਕਰ ਰਿਹਾ ਸੀ ਮੁੰਡੇ ਦੀ ਉਹਦੀ, ਉਹ ਮੁੰਡਾ ਗੱਲ ਸੁਣਾ ਰਿਹਾ ਆਪਦੇ ਵੱਲੋਂ ਹਨਾ।
ਅੱਛਾ। ਹੂੰ।
ਕਹਿੰਦਾ ਅਸੀਂ ਮੈਂ ਆਪਦੇ ਮਾਮੇ ਨੂੰ ਲੈ ਗਿਆ ਨਾਲ ਵੀ ਬਾਹਰ ਕਿਤੇ ਉਜਾੜ ਤੇ ਵੀ ਮਾਮਾ ਚ ਪੈਗ ਲਾਉਂਦੇ ਆ, ਅੱਜ ਸੂਏ ਤੇ ਚੱਲਦੇ ਆ, ਉੱਥੇ ਬਹਿ ਕੇ ਪੈਗ ਲਾਵਾਂਗੇ।
ਹੂੰ। ਹੂੰ।
ਕਹਿੰਦਾ ਮੈਂ ਪੈਗ ਲਾਉਣ ਲੱਗ ਗਿਆ ਸੀ ਤੇ ਮੈਂ ਨਾ ਕਹਿੰਦਾ ਉਹਨੂੰ ਥੋੜਾ ਮੋਟੇ ਪੈਗ ਪਾਉਣ ਲੱਗ ਗਿਆ।
ਅੱਛਾ।
ਅੱਛਾ ਮਾਮਾ ਮੇਰੇ ਤੇ ਮਾਨ ਬਹੁਤ ਕਰਦਾ ਸੀ, ਕਹਿੰਦਾ ਮੈਨੂੰ ਕਹਿੰਦਾ ਵੀ ਭਾਣਜਾ, ਕਹਿੰਦਾ ਮੈਂ ਉਹਨੂੰ ਪੈਗ ਪਾ ਰਿਹਾ, ਕਹਿੰਦਾ ਮਾਮਾ ਭਾਣਜਾ ਮੈਥੋਂ ਇੰਨੀ ਨਹੀਂ ਪੀਤੀ ਜਾਣੀ, ਮੈਂ ਘੱਟ ਪੀਣਾ ਹੈ ਨਾ ਵੀ ਮੈਂ ਤੇ ਉਹ ਮੈਂ ਕਹਿੰਦਾ ਕਹਾ ਕੋਈ ਨਹੀਂ ਮਾਮਾ, ਭਾਣਜੇ ਦੇ ਕਹਿਣ ਤੇ ਕਹਿੰਦਾ ਲੈ ਭਾਣਜਾ ਤੂੰ ਕਹਤਾ ਫਿਰ ਆਪਾਂ ਪੀ ਲੈਂਦੇ ਆ।
ਅੱਛਾ। ਹੂੰ। ਅੱਛਾ। ਹਾਂ।
ਕਹਿੰਦਾ ਮੈਨੂੰ ਤਰਸ ਵੀ ਆਈ ਜਾਵੇ ਨਾਲੇ ਹਨਾ। ਫਿਰ ਮਾਮਾ ਪੀ ਕੇ ਮੈਨੂੰ ਕਹਿੰਦਾ ਵੀ ਤੂੰ ਨਾ ਐਂ ਕਰ, ਕਬੱਡੀ ਦਾ ਪਲੇਅਰ ਹੈ ਤੂੰ ਨਾ ਯਾਰ, ਨਾਂ ਉੱਚਾ ਕਰ ਸਾਡਾ, ਤੇ ਜਿੱਥੇ ਮਰਜ਼ੀ ਤੂੰ ਜਿੰਨੀ ਤੈਨੂੰ ਪੈਸੇ ਲੱਗਣਗੇ ਤੇਰੀ ਡਾਈਟ ਤੇ ਤੇਰੀ ਟ੍ਰੇਨਿੰਗ ਤੇ ਮੈਂ ਦੇਊਂਗਾ ਹੈਂ।
ਅੱਛਾ।
ਕਹਿੰਦਾ ਯਾਰ ਮੈਂ ਇਹਨੂੰ ਮਾਰਨ ਨੂੰ ਫਿਰਦਾ ਤੇ ਉਹ ਬੰਦਾ ਕੀ ਸੋਚ ਰਿਹਾ ਮੇਰੇ ਬਾਰੇ ਹਨਾ।
ਉਹ ਕੀ ਸੋਚ ਰਿਹਾ ਹੈ ਹਨਾ, ਉਹਦੀਆਂ ਭਾਵਨਾਵਾਂ ਕੀ ਹੈ, ਇਹਦੇ ਅੰਦਰ ਕੀ ਚੱਲ ਰਿਹਾ ਹੈ।
ਕਹਿੰਦਾ ਮੇਰੀਆਂ ਮੈਂ ਨਾ ਮੇਰੀਆਂ ਅੱਖਾਂ 'ਚ ਹੰਝੂ ਆ ਗਏ ਜੀ। ਕਹਿੰਦਾ ਮੈਂ ਨਾ ਫੋਨ ਲਾਇਆ ਮਾਮੀ ਨੂੰ ਵੀ ਮੈਥੋਂ ਨਹੀਂ ਹੋਣਾ ਜੀ। ਉਹ ਕਹਿੰਦਾ ਗਲ ਪੈ ਗਈ ਅੱਗੋਂ ਤੇਰਾ, ਉਹ ਗਲ ਪੈ ਗਈ ਅੱਗੋਂ, ਇਹ ਚੂੜੀਆਂ ਪਾ ਲਾ ਕਹਿੰਦੀ ਫਿਰ ਮੈਂ ਕਰ ਦੇਣੀ ਆ ਕੇ ਤਾਂ ਫਲਾਨਾ ਧੋਖਾ, ਮੈਨੂੰ ਨਹੀਂ ਪਤਾ ਜੀ ਮੇਰੇ ਕੋਲ ਲੈ ਕੇ ਆਇਆ ਤਾਂ ਮੈਂ ਤੈਨੂੰ ਦੇਖ ਲਈ।
ਹਾਂ, ਇੱਕ ਵਾਰੀ ਉਹ ਵੀ ਦਵੰਦ ਚ ਪੈ ਗਿਆ। ਹਾਂ। ਹੂੰ।
ਕਹਿੰਦਾ ਜੀ ਫਿਰ ਮੈਂ ਨਾ ਇੱਕ ਮੋਟਾ ਜਿਹਾ ਪੈਗ ਪਾ ਕੇ ਨਾ ਕਹਿੰਦਾ ਮੈਂ ਮਨ ਪੱਕਾ ਕੀਤਾ, ਕਲੱਚ ਵਾਇਰ ਮੈਂ ਪਹਿਲਾਂ ਹੀ ਲੈ ਕੇ ਗਿਆ ਸੀਗਾ, ਮੇਰੀ ਮਾਮੀ ਨੇ ਸਕੀਮ ਦੱਸੀ ਆ ਵਾਇਰ, ਕਹਿੰਦਾ ਮੈਂ ਗਲ 'ਚ ਵਾਇਰ ਪਾ ਲਈ ਆਪਣੇ ਮਾਮੇ ਦੇ।
ਹੂੰ। ਹੂੰ। ਹੂੰ।
ਤੇ ਮਾਮਾ ਫੇਰ ਹੀ ਮੈਨੂੰ ਕਰੀ ਜਾਵੇ ਉਹ ਯਾਰ ਚੌੜ ਨਾ ਕਰ ਭਾਣਜਾ, ਮੈਂ ਮੇਰਾ ਗਲ ਘੁੱਟਿਆ ਜਾਊ ਐਂ, ਮਤਲਬ ਉਹਨੂੰ ਨਹੀਂ ਪਤਾ ਵੀ ਸੱਚੀ ਮਾਰ ਰਿਹਾ ਉਹਨੂੰ ਮੈਂ।
ਹਾਂ।
ਓਹੋ, ਮਤਲਬ ਉਹਨੂੰ ਮਾਰਨ ਦੇ ਟਾਈਮ ਨਹੀਂ ਪਤਾ ਹੀ ਮੈਨੂੰ ਸੱਚ ਮਾਰ
ਮਾਰਨ ਦੇ ਟਾਈਮ ਹੀ ਨਹੀਂ ਪਤਾ ਵੀ ਸੱਚੀ ਮਾਰ ਰਿਹਾ ਉਹਨੂੰ ਮੈਂ, ਹਨਾ। ਗਲ 'ਚ ਕਲੱਚ ਵਾਇਰ ਪਾਈ। ਕਹਿੰਦਾ ਫਿਰ ਮੈਂ ਵਿਚਾਰੇ ਨੂੰ, ਉਹ ਕਹਿੰਦਾ ਮਰਨ ਵੇਲੇ ਮਾਮਾ ਮੇਰੇ ਲਾਇਆ ਨਾ ਝਾਕ ਰਿਹਾ ਅੱਖਾਂ ਵੀ, ਵੀ ਹੈਰਾਨੀ ਆ ਉਹਦੇ ਮਰਨ ਵੇਲੇ ਵੀ ਦੀ ਅੱਖਾਂ 'ਚ ਨਾ ਵੀ ਯਾਰ ਆਹ ਕਿੱਦਾਂ ਹੋ ਗਿਆ।
ਹਨਾ।
ਹਾਂਜੀ।
ਬੰਦਾ ਕਦੋਂ ਕਿਵੇਂ ਧਰਤੀ ਤੋਂ ਗਿਆ ਹੋਣਾ ਹੈ ਤੇ ਕਿਵੇਂ ਰਿਸ਼ਤਿਆਂ ਨੂੰ ਉਹਨੇ ਕਿਵੇਂ ਐਕਸੈਪਟ ਕੀਤਾ ਹੋਣਾ ਲਾਸਟ ਤੇ, ਹਨਾ, ਵੀ ਮੇਰੀ ਭਾ- ਭੈਣ ਦਾ ਬੇਟਾ ਮੇਰਾ ਭਾਂਜਾ ਤੇ ਜਿਹਨੂੰ ਮੈਂ ਸਾਰੀ ਜ਼ਿੰਦਗੀ ਜਿਹਦੇ ਲਈ ਲਾਉਣ ਨੂੰ ਫਿਰਦਾ।
ਮੈਂ ਕਹਿੰਦਾ ਜੀ ਤੁਸੀਂ ਕਿਵੇਂ ਐਕਸੈਪਟ ਕੀਤਾ ਹੋਣਾ। ਤੁਸੀਂ ਅੱਗੇ ਦੇਖੋ। ਹਾਂ ਅੱਛਾ, ਉਹ ਜਿਹੜੇ ਮਾਂ ਪਿਓ ਸੀ ਵਿਚਾਰੇ, ਇਕੱਲਾ ਮੁੰਡਾ ਸੀਗਾ, ਉਹਨਾਂ ਕੋਲ ਤਾਂ ਕੁਝ ਵੀ ਨਹੀਂ ਰਿਹਾ ਵਿਚਾਰਿਆਂ ਕੋਲੇ, ਹਨਾ।
ਹੂੰ। ਹਾਂ।
ਤੇ ਅੱਗੋਂ ਕੀ ਹੋਇਆ? ਮਰਡਰ ਕੇਸ ਹੋ ਗਿਆ। ਮਰਡਰ ਕੇਸ ਹੋਣ ਤੋਂ ਬਾਅਦ ਮੈਂ ਇਹ ਮੇਰੀ ਮਤਲਬ ਸੁਣਿਆ ਹੈ ਕਿ ਉਹ ਜਿਹੜੀ ਲ- ਲ- ਮਾਮੀ ਸੀਗੀ, ਸੋਹਣੀ ਸੀਗੀ, ਲ- ਲੜ- ਜਿਹੜੀ ਲੜਕੀ ਸੀਗੀ, ਉਹ ਹੀਲੇ ਕਰ ਲਏ ਉਹਨੇ ਬਸ, ਉਹ ਉਹਦੇ ਨਾਲ ਉਹ ਹਾਂ, ਉਹ ਵਰੀ ਹੋ ਗਈ ਮਤਲਬ।
ਚਲੋ। ਉਹਨੇ ਕੋਈ ਆਦੇ ਹੀਲੇ ਕਰ ਲਏ। ਮੈਂ ਸਮਝ ਗਿਆ ਗੱਲ। ਉਹਨਾਂ ਹਾਂ, ਹੀਲੇ ਆਪਦੇ ਕਰ ਲਏ।
ਹਾਂ, ਉਹਨੇ ਯੂਜ਼ ਕਰਕੇ ਆਪਣਾ।